iran ਨੇ pakistan ਦੇ ਬਲੂਚਿਸਤਾਨ ਦੇ ਵਿੱਚ ਕੀਤਾ ਸੀ ਹਮਲਾ। pakistan ਨੇ ਵੀ ਹਮਲੇ ਦੀ ਕੀਤੀ ਸੀ ਪੁਸ਼ਟੀ। pakistan ਨੇ ਈਰਾਨੀ ਹਮਲੇ ਦਾ ਦਿੱਤਾ ਏ ਠੋਕਵਾਂ ਜਵਾਬ। ਬੀਤੇ ਦਿਨਾਂ ਦੇ ਵਿੱਚ pakistan ਦੇ ਉੱਤੇ iran ਨੇ ਹਮਲਾ ਕੀਤਾ ਸੀ, ਜਿਹੜਾ ਕਿ ਮੰਗਲਵਾਰ ਨੂੰ pakistan ਦੇ ਇਲਾਕੇ ਬਲੂਚਿਸਤਾਨ ਦੇ ਵਿੱਚ ਕੀਤਾ ਗਿਆ ਸੀ ਤੇ ਉਸ ਹਮਲੇ ਨੂੰ ਲੈ ਕੇ ਹੁਣ pakistan ਨੇ iran ਦੇ ਉੱਤੇ ਠੋਕਵਾਂ ਜਵਾਬੀ ਹਮਲਾ ਕੀਤਾ ਤੇ ਜਿਸ ਦੇ ਵਿੱਚ ਹੁਣ iran ਬੁਖਲਾ ਉੱਠਿਆ ਤੇ ਇਸ ਦੇ ਚੱਲਦੇ pakistan ਨੇ ਇਸ ਹਮਲੇ ਦੀ ਪੁਸ਼ਟੀ ਵੀ ਕੀਤੀ ਸੀ, ਜਿਹੜਾ ਕਿ iran ਨੇ pakistan ਦੇ ਬਲੂਚਿਸਤਾਨ ਦੇ ਵਿੱਚ ਕੀਤਾ ਸੀ, ਤਾਂ ਉਸ ਨੇ ਉਹਦਾ ਸਖਤ ਨਿੰਦਾ ਵੀ ਕੀਤੀ ਹੈ। ਤੇ ਦੇਖਿਆ ਜਾਵੇ ਤਾਂ iran ਨੇ ਮੰਗਲਵਾਰ ਨੂੰ pakistan ਦੇ ਬਲੋਚਿਸਤਾਨ ਦੇ ਵਿੱਚ ਅੱਤਵਾਦੀ ਸਮੂਹਾਂ ਦੇ ਟਿਕਾਣਿਆਂ ਉੱਤੇ ਹਵਾਈ ਹਮਲਿਆਂ ਦਾ ਦਾਅਵਾ ਕੀਤਾ ਤੇ pakistan ਨੇ ਹਮਲੇ ਦੀ ਪੁਸ਼ਟੀ ਵੀ ਕਰ ਦਿੱਤੀ ਤੇ pakistan ਦੇ ਵਿਦੇਸ਼ ਮੰਤਰਾਲੇ ਨੇ ਇਸ ਹਮਲੇ ਦੀ ਸਖਤ ਨਿੰਦਾ ਕੀਤੀ। ਸੂਤਰਾਂ ਦੇ ਅਨੁਸਾਰ ਹੁਣ pakistan ਨੇ ਬਲੋਚਿਸਤਾਨ ਉੱਤੇ ਹੋਏ ਘਾਤਕ ਹਮਲੇ ਦਾ ਜਵਾਬ ਦਿੰਦੇ ਹੋਏ iran ਦੇ ਵਿੱਚ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾ ਦਿੱਤਾ। pakistan ਨੇ ਕਥਿਤ ਤੌਰ ਦੇ ਉੱਤੇ ਬਲੋਚਿਸਤਾਨ ਦੇ ਵਿੱਚ iran ਦੁਆਰਾ ਕੀਤੇ ਗਏ ਡਰੋਨ ਅਤੇ ਮਿਜ਼ਾਈਲ ਹਮਲੇ ਦਾ ਬਦਲਾ ਲਿਆ ਹੈ। ਸੂਤਰਾਂ ਮੁਤਾਬਕ ਦੱਸਿਆ ਗਿਆ ਕਿ iran ਹਮਲੇ ਦੇ ਇੱਕ ਦਿਨ ਬਾਅਦ ਹੀ pakistan ਨੇ ਖਾਸ ਤੌਰ ਦੇ ਉੱਤੇ iran ਦੇ ਵਿੱਚ ਅੱਤਵਾਦੀ ਟਿਕਾਣਿਆਂ ਉੱਤੇ ਹਮਲਾ ਕੀਤਾ ਤੇ pakistan ਨੇ ਮੰਗਲਵਾਰ ਰਾਤ iran ਵੱਲੋਂ pakistan 'ਚ ਕੀਤੇ ਗਏ ਹਮਲੇ ਦੀ ਸਖਤ ਆਲੋਚਨਾ ਕੀਤੀ ਸੀ ਤੇ ਜਵਾਬੀ ਕਾਰਵਾਈ ਦੀ ਗੱਲ ਵੀ ਕਹੀ ਸੀ ਤੇ ਉਹਨਾਂ ਨੇ ਜਵਾਬੀ ਕਾਰਵਾਈ ਕਰ ਵੀ ਦਿੱਤੀ। ਤੇ pakistan ਨੇ ਦੱਸਿਆ ਕਿ iran ਦੇ ਹਮਲੇ ਵਿੱਚ ਦੋ ਬੱਚਿਆਂ ਤੇ ਤਿੰਨ ਔਰਤਾਂ ਦੀ ਮੌਤ ਹੋ ਗਈ ਸੀ। ਪਾਕਿਸਤਾਨੀ ਹਮਲੇ ਤੋਂ ਪਹਿਲਾਂ iran ਦੇ ਵਿਦੇਸ਼ ਮੰਤਰੀ ਅਮੀਰ ਅਬਦੁੱਲਾ ਯਾਨ ਨੇ ਕਿਹਾ ਸੀ ਕਿ ਦੋਵਾਂ ਦੇਸ਼ਾਂ ਵਿਚਾਲੇ ਭਾਈਚਾਰਕ ਸਬੰਧ ਨੇ ਤੇ ਵਿਦੇਸ਼ ਮੰਤਰੀ ਨੇ ਇਹ ਵੀ ਕਿਹਾ ਸੀ ਕਿ ਭਾਵੇਂ iran ਨੇ pakistan ਦੀ ਸਰਹੱਦ ਉੱਤੇ ਹਮਲਾ ਕੀਤਾ ਸੀ, ਪਰ ਇਹ ਹਮਲਾ pakistan ਤੇ ਨਹੀਂ ਸਗੋਂ pakistan 'ਚ ਲੁਕੇ ਹੋਏ ਈਰਾਨੀ ਅੱਤਵਾਦੀਆਂ ਉੱਤੇ ਸੀ। ਉਹਨਾਂ ਆਖਿਆ ਕਿ ਜੈਸ਼ੁਲ ਅਦਲ ਇੱਕ ਈਰਾਨੀ ਅੱਤਵਾਦੀ ਸੰਗਠਨ ਹੈ। ਉਹਨਾਂ ਨੇ pakistan ਦੇ ਸੀਸਤਾਨ ਬਲੋਚਿਸਤਾਨ ਸੂਬੇ ਦੇ ਕੁਝ ਹਿੱਸਿਆਂ ਵਿੱਚ ਸ਼ਰਨ ਲਈ ਹੋਈ ਹੈ। ਹੁਣ ਜੇ ਇਹ ਗੱਲ ਕਰੀਏ ਕਿ pakistan ਤੇ iran ਦੇ ਸਬੰਧ ਕਹੇ ਨੇ, ਤਾਂ ਉਹ ਤਾਂ ਵਿਦੇਸ਼ ਮੰਤਰੀ ਨੇ ਇਸ ਚੀਜ਼ ਦੀ ਗੱਲ ਕਹਿ ਕੇ ਕਿ ਉਹਨਾਂ ਦੇ ਆਪਸੀ ਭਾਈਚਾਰਕ ਸਬੰਧ ਨੇ, ਪਰ ਦੂਜੇ ਪਾਸੇ ਜੇ ਦੇਖਿਆ ਜਾਵੇ ਤਾਂ pakistan ਅਤੇ iran ਦਰਮਿਆਨ ਤਣਾਅ ਦਾ ਬੇਮਿਸਾਲ ਦੌਰ ਚੱਲ ਰਿਹਾ। ਭਾਵੇਂ ਪਹਿਲਾਂ ਦੋਵਾਂ ਦੇਸ਼ਾਂ ਦੇ ਰਿਸ਼ਤੇ ਬਹੁਤੇ ਚੰਗੇ ਨਹੀਂ ਸਨ, ਪਰ ਇਸ ਤੋਂ ਪਹਿਲਾਂ ਕਦੇ ਵੀ ਹਾਲਾਤ ਇੰਨੇ ਖਰਾਬ ਨਹੀਂ ਸੀ ਹੋਏ। ਪਰ ਹੁਣ iran ਤੇ pakistan ਦੀਆਂ ਸਰਹੱਦਾਂ ਸਾਂਝੀਆਂ ਨੇ, ਫਿਰ ਵੀ ਦੋਵਾਂ ਵਿਚਕਾਰ ਕੋਈ ਆਪਸੀ ਨਿਰਭਰਤਾ ਨਹੀਂ ਹੈ। ਤੇ iran ਸ਼ੀਆ ਬਹੁਗਿਣਤੀ ਵਾਲਾ ਦੇਸ਼ ਹੈ, ਜਦਕਿ pakistan ਸੁੰਨੀ ਬਹੁਗਿਣਤੀ ਵਾਲਾ ਦੇਸ਼ ਹੈ। ਦੋਵੇਂ ਦੇਸ਼ ਸਮੇਂ-ਸਮੇਂ ਤੇ ਇੱਕ ਦੂਜੇ ਉੱਤੇ ਅੱਤਵਾਦੀ ਹਮਲਿਆਂ ਦਾ ਦੋਸ਼ ਲਗਾਉਂਦੇ ਰਹਿੰਦੇ ਨੇ, ਪਰ ਫਿਲਹਾਲ iran ਦੇ ਕੀਤੇ ਹੋਏ ਹਮਲੇ ਦੀ pakistan ਨੇ ਜਵਾਬੀ ਕਾਰਵਾਈ ਕਰਦਿਆਂ iran ਦੇ ਵਿੱਚ ਅੱਤਵਾਦੀ ਟਿਕਾਣਿਆਂ ਦੇ ਉੱਤੇ ਹਮਲਾ ਕੀਤਾ, ਜਿਹੜੇ ਕਿ ਈਰਾਨੀ ਅੱਤਵਾਦੀ ਨੇ, ਤੇ ਉਹਨਾਂ ਦੇ ਉੱਤੇ ਹਮਲਾ ਕਰਦਿਆਂ ਹੁਣ pakistan ਨੇ iran ਦੇ ਹਮਲੇ ਦਾ ਮੋੜਵਾਂ ਜਵਾਬ ਦੇ ਦਿੱਤਾ ਹੈ।